ਦੇ ਨਾਲ ਮਿਲਦੀ ਆ। ਸਨਮਾਨ ਦਿੰਦੇ ਹੋਏ ਜੀ pdfa ਦੇ ਪ੍ਰਧਾਨ ਸਰਦਾਰ ਦਲਬੀਰ ਅੰਟਾਲ ਜੀ, ਬਿੱਟੂ ਗਾਲਿਬ ਖੇੜੀ ਜੀ, ਲਵਲੀ ਅੰਟਾਲ ਜੀ, ਗੁਰਵਿੰਦਰ ਵੜੈਚ ਜੀ। ਦਲਬੀਰ ਅੰਟਾਲ ਜੀ ਨਾਲ pdfa ਦੀ ਟੀਮ ਅੱਗੇ ਆਉਣ ਜੀ।
ਖੀਰੀਆਂ ਕੱਟੀਆਂ ਦਾ।
ਅੰਕਲ, 2 ਮਿੰਟ ਰੁਕ ਜਾਓ, ਰਿਜ਼ਲਟ ਆ ਗਿਆ, ਪਲੀਜ਼। 142, ਸ਼ੋਅ ਨੰਬਰ 142। ਇਹ ਕੰਸੋਲੇਸ਼ਨ ਹੈ ਜੀ, ਸ਼ੋਅ ਨੰਬਰ 142। pdfa ਦੇ ਪ੍ਰਧਾਨ ਦਲਬੀਰ ਅੰਟਾਲ ਜੀ, ਲਵਲੀ ਅੰਟਾਲ ਜੀ, ਲਾਡੀ ਵੀਰ ਜੀ, ਸਾਰੇ ਸਨਮਾਨ ਦਿੰਦੇ ਹੋਏ ਐਨੀਮਲ ਨੂੰ, ਨਾਲ ਜੱਜ ਸਾਹਿਬਾਨ ਮੈਡਮ ਪੂਜਾ ਜੀ, ਮਨੂ ਸੇਖੋਂ ਜੀ। ਸ਼ੋਅ ਨੰਬਰ 133 ਜੀ, ਕੰਸੋਲੇਸ਼ਨ।
ਆਹ ਘੋੜਾ ਕਿੱਥੋਂ ਦਾ ਜੀ?
79, ਕੰਸੋਲੇਸ਼ਨ ਜੀ, ਸ਼ੋਅ ਨੰਬਰ 79।
ਥੋੜਾ ਪਿੱਛੇ ਕਰ ਲਿਓ। 079।
ਹਾਂ, 079।
91 23।
ਸਰਦਾਰ ਦਲਬੀਰ ਅੰਟਾਲ ਜੀ ਸਨਮਾਨ ਦਿੰਦੇ ਹੋਏ ਐਨੀਮਲ ਨੂੰ, ਨਾਲ ਗੁਰਵਿੰਦਰ ਵੜੈਚ ਜੀ, ਲਵਲੀ ਅੰਟਾਲ ਜੀ, ਮੈਡਮ ਪੂਜਾ ਜੀ, ਲਾਡੀ ਜੀ, ਗਰੇਵਾਲ ਸਾਹਿਬ।
ਬਹੁਤ ਵਧੀਆ ਜੀ। ਮੁਰ੍ਹਾ ਦੀ ਖੀਰੀ ਕੱਟੀਆਂ ਦਾ ਮੁਕਾਬਲਾ ਜੱਜ ਸਾਹਿਬ ਜੱਜਿੰਗ ਕਰਦੇ ਹੋਏ ਇੱਕ ਕੱਟੀ ਨੂੰ ਤੋਰ ਕੇ ਦੇਖਿਆ ਜਾਏਗਾ, ਖਿਲਾਰ ਕੇ ਦੇਖਿਆ ਜਾਏਗਾ, ਕਿਉਂ ਕਿ ਇਹੋ ਜਿਹੇ ਟਫ ਮੁਕਾਬਲੇ 'ਚ 1, 2, 3 ਨੰਬਰ ਕੱਢਣਾ ਬਹੁਤ ਔਖਾ ਹੈ। ਆਪਾਂ ਨੂੰ ਦੇਖਣ ਨੂੰ ਜਾਪਦਾ ਹੈ ਸਾਰੀਆਂ ਕੱਟੀਆਂ ਇੱਕ ਤੋਂ ਇੱਕ ਵੱਧ ਨੇ। ਸੋ ਜੱਜ ਸਾਹਿਬ ਹਰ ਕੱਟੀ ਦਾ ਦੰਦ, ਕੰਨ, ਨੱਕ।
ਇਹ ਨਰਿੰਦਰ ਸਿੰਘ ਨੇ ਜੀ ਘਨੌਰ ਤੋਂ। ਬਹੁਤ ਬਹੁਤ ਮੁਬਾਰਕਾਂ ਫਾਰਮਰ ਵੀਰ ਨੂੰ ਜੀ। ਬਹੁਤ ਖੁਸ਼ੀ ਦੇ ਪਲ ਹੁੰਦੇ ਨੇ ਫਾਰਮਰ ਵਾਸਤੇ। pdfa ਦੇ ਪ੍ਰਧਾਨ ਸਰਦਾਰ ਦਲਬੀਰ ਅੰਟਾਲ ਜੀ ਸਨਮਾਨ ਦਿੰਦੇ ਹੋਏ ਐਨੀਮਲ ਨੂੰ, ਨਾਲ ਲਵਲੀ ਅੰਟਾਲ ਜੀ, ਗਰੇਵਾਲ ਸਾਹਿਬ, pdfa ਦੀ ਟੀਮ।
ਦੇਖੀ ਕਰਾਈ ਫੋਟੋ ਵੀਰੇ, ਦੇਖੀ ਇੱਧਰ ਸਰ ਜੀ, ਦੇਖੀ ਆ ਬਣਾਈ ਯਾਰ ਮਾੜੀ ਜਿਹੀ। ਦੇਖੀ ਵੀਰੇ ਇੱਧਰ ਸਾਹਮਣੇ।
ਥਰਡ ਪੋਜੀਸ਼ਨ ਹੈ ਜੀ, ਸ਼ੋ ਨੰਬਰ 169। ਤਾੜੀਆਂ ਮਾਰ ਦਿਓ ਜੀ ਫਾਰਮਰ ਵੀਰ ਵਾਸਤੇ ਜੀ, ਤਾੜੀਆਂ ਮਾਰ ਦਿਓ ਜੀ ਫਾਰਮਰ ਵੀਰ ਵਾਸਤੇ ਜੀ। ਸ਼ੋ ਨੰਬਰ 169 ਜੀ। ਇਹ ਰੂਬਲਪ੍ਰੀਤ ਸਿੰਘ ਸਮਰਾਲਾ ਕੈਥਲ ਤੋਂ ਆਏ ਨੇ ਜੀ। ਬਹੁਤ ਬਹੁਤ ਮੁਬਾਰਕਾਂ ਫਾਰਮਰ ਵੀਰ ਨੂੰ ਜੀ। ਬਹੁਤ ਖੁਸ਼ੀ ਦੇ ਪਲ ਹੁੰਦੇ ਨੇ ਫਾਰਮਰ ਵਾਸਤੇ ਤੇ ਐਨੀਮਲ ਵਾਸਤੇ। ਬੜੀ ਲੰਬੀ ਮਿਹਨਤ ਤੋਂ ਬਾਅਦ ਇਹ ਸਨਮਾਨ ਮਿਲਦੇ ਨੇ ਜੀ। ਬਹੁਤ ਬਹੁਤ ਮੁਬਾਰਕਾਂ ਜੀ। ਇਹ ਕਹਿੰਦਾ ਮੈਂ ਪਵਾਉਣਾ ਨਹੀਂ। pdfa ਦੇ ਪ੍ਰਧਾਨ ਸਰਦਾਰ ਦਲਬੀਰ ਅੰਟਾਲ ਜੀ ਸਨਮਾਨ ਦਿੰਦੇ ਹੋਏ ਐਨੀਮਲ ਨੂੰ। ਬਹੁਤ ਵੱਡੇ ਸਨਮਾਨ ਹੁੰਦੇ ਨੇ ਜੀ ਇਹ। ਥਰਡ ਪੋਜੀਸ਼ਨ ਜੀ।
ਛੇਤੀ ਕਰਾ ਲਓ, ਆਜੋ ਭਾਜੀ।
ਇਹ ਸ਼ਾਇਡ ਬਾਏ ਲਾਰਾ ਜੀ।
ਭਾਜੀ ਆਜੋ ਅੱਗੇ।
ਘੋੜਾ ਦੇ ਅੰਦਰ ਇਹ ਚੀਜ਼ ਬਹੁਤ ਮਾਇਨੇ ਰੱਖਦੀ ਹੈ। ਸ਼ਾਇਡ ਬਾਏ ਲਾਰਾ ਜੀ, ਇਹ ਲਾਰੇ ਘੋੜੇ ਦਾ ਬੱਚਾ ਜੀ। pdfa ਦੇ ਪ੍ਰਧਾਨ ਸਰਦਾਰ ਦਲਬੀਰ ਅੰਟਾਲ ਜੀ, ਲਵਲੀ ਅੰਟਾਲ ਜੀ, ਗਿੱਲ ਸਾਹਿਬ ਨਾਲ ਜੱਜ ਸਾਹਿਬਾਨ ਮੈਡਮ ਪੂਜਾ ਜੀ, ਵੀਰ ਮਨੂ ਸੇਖੋਂ ਜੀ ਸਨਮਾਨ ਦਿੰਦੇ ਹੋਏ ਐਨੀਮਲ ਨੂੰ ਜੀ, ਬਿੱਟੂ ਵੀਰ ਜੀ। ਲਓ ਜੀ, ਜਿਹੜੀ ਸੈਕਿੰਡ ਪੋਜੀਸ਼ਨ ਹੈ ਜੀ, ਸ਼ੋ ਨੰਬਰ ਜੀ, ਸ਼ੋ ਨੰਬਰ ਜੀ 151, 151 ਜੀ। ਤਾੜੀਆਂ ਮਾਰ ਦਿਓ ਫਾਰਮਰ ਵੀਰ ਵਾਸਤੇ ਜੀ। ਸ਼ੋ ਨੰਬਰ 151 ਜੀ।
ਸ਼ੋਅ ਨੰਬਰ 151 ਜੀ। ਬਹੁਤ ਬਹੁਤ ਮੁਬਾਰਕਾਂ ਫਾਰਮਰ ਵੀਰ ਨੂੰ ਜੀ। pdfa ਦੇ ਪ੍ਰਧਾਨ ਸਰਦਾਰ ਦਲਬੀਰ ਅੰਟਾਲ ਜੀ ਸਨਮਾਨ ਦਿੰਦੇ ਹੋਏ ਐਨੀਮਲ ਨੂੰ।
ਸੈਕੰਡ ਪੋਜੀਸ਼ਨ ਆ ਬਈ ਇਹਦੀ, ਦੂਜਾ ਨੰਬਰ ਤੇ ਆਇਆ।
ਨਾਲ ਬਿੱਟੂ ਵੀਰ ਜੀ, ਲਵਲੀ ਅੰਟਾਲ ਜੀ, ਗੁਰਵਿੰਦਰ ਵੜੈਚ ਜੀ। ਬਹੁਤ ਬਹੁਤ ਮੁਬਾਰਕਾਂ ਫਾਰਮਰ ਵੀਰ ਨੂੰ ਜੀ।
ਇੱਕ ਸੈਕਿੰਡ ਭਾਈ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਇੱਥੋਂ ਫੜੋ, ਇੱਥੋਂ ਫੜੋ, ਜਾਏ ਕਿਤੇ ਜਾਏ। ਘੋੜੇ ਰੱਖ ਦੇ ਤੁਸੀਂ।
ਇਹ ਜੀ ਖੰਗੂੜਾ ਸਟੱਡ ਫਾਰਮ ਦਾ ਵਛੇਰਾ ਜੀ, ਸੰਗਰੂਰ ਤੋਂ ਜੀ। ਜੀਤ ਪ੍ਰਧਾਨ ਸੰਗਰੂਰ ਤੋਂ ਜੀ, ਖੰਗੂੜਾ ਸਟੱਡ ਫਾਰਮ। ਤਾੜੀਆਂ ਮਾਰ ਦਿਓ ਜੀ ਖੰਗੂੜਾ ਸਾਹਿਬ ਵਾਸਤੇ ਇੱਕ ਵਾਰੀ। ਬਹੁਤ ਬਹੁਤ ਮੁਬਾਰਕਾਂ। pdfa ਦੇ ਪ੍ਰਧਾਨ ਸਰਦਾਰ ਦਲਬੀਰ ਅੰਟਾਲ ਜੀ ਨਾਲ pdfa ਦੀ ਟੀਮ ਸਨਮਾਨ ਦਿੰਦੇ ਹੋਏ ਜੀ। ਬਹੁਤ ਬਹੁਤ ਮੁਬਾਰਕਾਂ ਫਾਰਮਰ ਵੀਰ ਨੂੰ ਜੀ।
ਚਲੋ ਡਾਕਟਰ ਸਾਹਿਬ, ਨੈਕਸਟ।
ਲਓ ਜੀ, ਲਓ ਜੀ, ਸ਼ੋਅ ਨੰਬਰ ਜਿਹੜੀ ਫਸਟ ਪੋਜੀਸ਼ਨ ਆ ਜੀ 160 ਜੀ। ਤਾੜੀਆਂ ਮਾਰ ਦਿਓ ਜੀ ਫਾਰਮਰ ਵੀਰ ਵਾਸਤੇ ਜੀ। ਸ਼ੋਅ ਨੰਬਰ 160 ਜੀ।
ਲੈ ਮੈਂ ਕਿੱਥੇ ਆਵਾਂ?
ਇਹ ਜੀ ਘੋੜੇ ਦਾ ਨਾਂ ਜੀ ਮੁਸਤਫਾ, ਅਸਲਮ ਵੀਰ ਦਾ ਘੋੜਾ ਜੀ, ਮਲੇਰਕੋਟਲੇ ਤੋਂ ਜੀ। ਬਹੁਤ ਬਹੁਤ ਮੁਬਾਰਕਾਂ ਜੀ ਅਸਲਮ ਵੀਰ ਨੂੰ, ਮਲੇਰਕੋਟਲਾ ਵਾਲੇ ਨੂੰ ਜੀ।
ਪਹਿਲੇ ਨੰਬਰ ਤੇ ਆ ਮਿੱਤਰੋ ਇਹ।
ਲਓ ਜੀ, ਜਿਹੜੀ ਲਾਲ ਫੁਲਕਾਰੀ ਆ ਨਾ, ਇਹ ਬਹੁਤ ਮਿਹਨਤ ਦੇ ਨਾਲ ਮਿਲਦੀ ਆ। ਸਨਮਾਨ ਦਿੰਦੇ ਹੋਏ ਜੀ pdfa ਦੇ ਪ੍ਰਧਾਨ ਸਰਦਾਰ ਦਲਬੀਰ ਅੰਟਾਲ ਜੀ, ਬਿੱਟੂ ਗਾਲਿਬ ਖੇੜੀ ਜੀ, ਲਵਲੀ ਅੰਟਾਲ ਜੀ, ਗੁਰਵਿੰਦਰ ਵੜੈਚ ਜੀ। ਵੀਰ ਮੰਨੂ ਜੀ, ਗਿੱਲ ਸਾਹਿਬ ਅੱਗੇ ਚਲੋ ਜੀ। ਮੰਨੂ ਸੇਖੋਂ ਜੀ, ਮੰਨੂ ਸੇਖੋਂ ਜੀ, ਇੱਕ ਵਾਰੀ।